ਉਹਦੀ ਵਚਨ ਕਹਿੰਦਾ, ਪਰਮੇਸ਼ਰ ਕਹਿੰਦਾ, ਸੋਨਾ ਮੇਰਾ, ਚਾਂਦੀ ਮੇਰੀ, ਬਹੁਮੁੱਲੇ ਪੱਥਰ ਜਿਹੜੇ ਮੇਰੇ ਆ, ਤੂੰ ਮੈਨੂੰ ਕੀ ਦਿੰਨਾ? ਵਚਨ ਇਦਾਂ ਕਹਿੰਦਾ। ਪਰਮੇਸ਼ਰ ਸਾਡੇ ਕੋਲੋਂ ਕੁਰਬਾਨੀ ਮੰਗਦਾ, ਦਿਲ ਮੰਗਦਾ, ਦਿਲ। ਹਾਲੇਲੂਇਆ।
ਹਾਲੇਲੂਇਆ।
ਉਹ ਕਹਿੰਦਾ, ਤੂੰ ਮੈਨੂੰ ਆਪਣਾ ਦਿਲ ਦੇ ਦੇ, ਤੂੰ ਮੈਨੂੰ ਆਪਣਾ ਇਹ ਜਿਹੜਾ ਸਰੀਰ ਆ, ਆਪਣੇ ਪੂਰੀ ਜਾਨ ਨਾਲ, ਪੂਰੇ ਦਿਲ ਨਾਲ, ਪੂਰੇ ਈਮਾਨ ਨਾਲ ਪਰਮੇਸ਼ਰ ਦੀ ਕੀ ਕਰ, ਮਹਿਮਾ ਕਰ ਤੂੰ। ਹਾਲੇਲੂਇਆ।
ਹਾਲੇਲੂਇਆ।
ਸੇਵਕਾਈ ਚ ਆਉਣਾ ਇਹ ਨਹੀਂ ਹੈਗਾ ਕਿ ਮਤਲਬ ਘਰਾੜੇ ਮਾਰੀ ਜਾਓ, ਜਦੋਂ ਆਨੰਦ ਲਓ, ਕੋਈ ਗੱਲ ਨਹੀਂ, ਦੁਨੀਆਦਾਰੀ ਨਾਲ ਜਿੱਦਾਂ ਦੁਨੀਆ ਚੱਲਦੀ ਉਦਾਂ ਤੁਸੀਂ ਚੱਲੀ ਜਾਓ। ਇਹ ਸੇਵਕਾਈ ਥੋੜੀ ਹੈਗੀ ਆ। ਹਾਲੇਲੂਇਆ। ਤੁਸੀਂ ਸਭ ਸੇਵਾ ਵਿੱਚ ਹੋ, ਤੁਸੀਂ ਸਭ ਸਫ਼ਰ ਵਿੱਚ ਹੋ ਤੁਸੀਂ, ਕਿਉਂਕਿ ਯਿਸੂ ਨੇ ਕਿਹਾ, ਰਾਹ ਮੈਂ ਹਾਂ। ਅੱਜ ਅਸੀਂ ਸਭ ਯਿਸੂ ਦੇ ਰਸਤੇ ਉੱਤੇ ਤੁਰੇ ਹੋਏ ਹਾਂ। ਸੱਚਾਈ ਯਿਸੂ ਆ, ਜੀਵਨ ਯਿਸੂ ਆ, ਸਭ ਕੁਝ ਪ੍ਰਭੂ ਜੀ ਆ। ਜਦੋਂ ਸਭ ਕੁਝ ਉਹ ਆ ਨਾ, ਤਾਂ ਸਾ- ਅਸੀਂ ਉਹਦੇ ਮਗਰ ਤੁਰੇ ਰਹਿਣਾ ਆ।